ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਸ਼੍ਰੀ ਹਰਮੰਦਰ ਸਾਹਿਬ ਵਿਖੇ ਧਾਰਮਿਕ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਵਾਲੇ ਮੁਲਜ਼ਮ ਨਾਰਾਇਣ ਸਿੰਘ ਚੌੜਾ ਨੂੰ ਕੋਰਟ ਤੋਂ ਜ਼ਮਾਨਤ ਮਿਲ ਗਈ ਹੈ ਤੇ ਨਾਰਾਇਣ ਸਿੰਘ ਚੌੜਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਜਥੇਦਾਰਾਂ ਦੇ ਵੱਲੋਂ ਜੋ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲਗਾਈ ਗਈ ਸੀ, ਉਹਨਾਂ ਨੇ ਉਹ ਸਜ਼ਾ ਨਹੀਂ ਮੰਨੀ, ਇਸ ਕਰਕੇ ਉਹਨਾਂ ਦੇ ਦਿਲ ਦੇ ਵਿੱਚ ਇਹ ਰੋਸ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਜ਼ਮਾਨਤ ਮਿਲਣ ਪਿੱਛੇ ਪੂਰੇ ਸਿੱਖ ਜਗਤ ਦਾ ਸਾਥ, ਵਕੀਲਾਂ ਦੀ ਭੂਮਿਕਾ ਤੇ ਜੱਜ ਦਾ ਲੀਗਲ ਫੈਸਲਾ ਹੈ, ਇਸ ਕਰਕੇ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਨਾਰਾਇਣ ਸਿੰਘ ਚੌੜਾ ਨੇ ਸ਼੍ਰੀ ਹਰਮੰਦਰ ਸਾਹਿਬ ਕੰਪਲੈਕਸ ਦੇ ਵਿੱਚ ਧਾਰਮਿਕ ਸਜ਼ਾ ਤਹਿਤ ਸੇਵਾ ਨਿਭਾ ਰਹੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾ ਦਿੱਤੀ ਸੀ। ਇਸ ਦੌਰਾਨ ਉੱਥੇ ਮੌਜੂਦ ਸੁਰੱਖਿਆ ਕਰਮਚਾਰੀਆਂ ਤੇ ਐਸਜੀਪੀਸੀ ਟਾਸਕ ਫੋਰਸ ਦੇ ਸਟਾਫ ਨੇ ਚੌੜਾ ਨੂੰ ਕਾਬੂ ਕਰ ਲਿਆ ਸੀ ਤੇ ਸਾਢੇ ਤਿੰਨ ਮਹੀਨੇ ਤੋਂ ਵੱਧ ਸਮੇਂ ਤੋਂ ਅਦਾਲਤੀ ਹਿਰਾਸਤ ਦੇ ਵਿੱਚ ਸਨ ਚੌੜਾ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਪੰਕਜ ਮੱਲੀ ਜੁੜ ਗਏ ਨੇ। ਪੰਕਜ, ਕੀ ਕੁਝ ਜਾਣਕਾਰੀ? ਨਾਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਗਈ ਹੈ ਤੇ ਸੁਖਬੀਰ ਸਿੰਘ ਬਾਦਲ ਤੇ ਇਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ, ਇੰਨੀ ਛੇਤੀ ਜ਼ਮਾਨਤ ਕਿਵੇਂ ਮਿਲੀ?
ਆ ਬਿਲਕੁਲ, ਦੇਖੋ ਪੁਸ਼ਪਾ, ਦੱਸਣਾ ਚਾਹੁੰਦਾ ਕਿ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਪਣੀ ਧਾਰਮਿਕ ਸਜ਼ਾ ਜਿਹੜੀ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਲਗਾਈ ਗਈ ਸੀ, ਉਸ ਦਾ ਧਾਰਮਿਕ ਸਜ਼ਾ ਜਿਹੜੀ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਪਹਿਰੇਦਾਰੀ ਦੀ ਸੇਵਾ ਨਿਭਾ ਰਹੇ ਸੀ, ਸੇਵਾ ਕਰ ਰਹੇ ਸੀ। ਤਾਂ ਜਿਸ ਦੌਰਾਨ ਅਚਾਨਕ ਨਰਾਇਣ ਸਿੰਘ ਚੌੜਾ ਆਉਂਦੇ ਨੇ ਅਤੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾ ਦਿੰਦੇ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਨੇੜੇ ਮੌਜੂਦ ਉਹਨਾਂ ਦਾ ਜਿਹੜਾ ਸੁਰੱਖਿਆ ਕਰਮੀ ਸੀ ਜਾਂ ਐਸਜੀਪੀਸੀ ਦੀ ਟਾਸਕ ਫੋਰਸ ਸੀ, ਉਹਨਾਂ ਵੱਲੋਂ ਤੁਰੰਤ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਰੋਕਿਆ ਗਿਆ। ਹਾਲਾਂਕਿ ਇਸ ਦੌਰਾਨ ਖੁਸ਼ਕਿਸਮਤੀ ਇਹ ਰਹੀ ਕਿ ਸੁਖਬੀਰ ਸਿੰਘ ਬਾਦਲ ਦੇ ਇਹ ਗੋਲੀ ਨਹੀਂ ਲੱਗੀ, ਪਰ ਜਿਹੜੀ ਉਹ ਗੋਲੀ ਸੀ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਬਿਲਡਿੰਗ ਦੇ ਉੱਪਰ ਜਾ ਲੱਗੀ। ਤਾਂ ਜਿਸ ਦੀ ਸੀਸੀਟੀਵੀ ਵੀਡੀਓ ਵੀ ਉਸ ਸਮੇਂ ਸਾਹਮਣੇ ਆਈ ਸੀ। ਸੀਸੀਟੀਵੀ ਵੀਡੀਓ ਦੇ ਵਿੱਚ ਵੀ ਸਾਫ਼ ਤੌਰ ਤੇ ਇਸ ਚੀਜ਼ ਦਿਖਾਈ ਦੇ ਦੇ ਰਹੀ ਸੀ ਕਿ ਨਰਾਇਣ ਸਿੰਘ ਚੌੜਾ ਆਉਂਦੇ ਨੇ ਅਤੇ ਸੁਖਬੀਰ ਸਿੰਘ ਬਾਦਲ ਤੇ ਕੁਝ ਕਦਮਾਂ ਦੀ ਜਦੋਂ ਦੂਰੀ ਤੇ ਰਹਿ ਜਾਂਦੇ ਨੇ ਤਾਂ ਅਚਾਨਕ ਪਿਸਤੌਲ ਕੱਢ ਕੇ ਸੁਖਬੀਰ ਸਿੰਘ ਬਾਦਲ ਵੱਲ ਹਮਲਾ ਕਰ ਦਿੰਦੇ ਨੇ, ਗੋਲੀ ਚਲਾ ਦਿੰਦੇ ਨੇ। ਪਰ ਜਿਹੜੇ ਸੁਰੱਖਿਆ ਕਰਮੀ ਸੀ ਉਹਨਾਂ ਦੀ ਜਿਹੜੀ ਸੁਰੱਖਿਆ ਵਾਸਤੇ ਤੈਨਾਤ, ਉਹਨਾਂ ਵੱਲੋਂ ਉਸ ਨੂੰ ਰੋਕ ਲਿਆ ਗਿਆ।
ਜੀ
ਹਾਲਾਂਕਿ ਉਸ ਤੋਂ ਬਾਅਦ ਤੁਰੰਤ ਪੁਲਿਸ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ, ਜਿਸ ਤੋਂ ਬਾਅਦ ਹਿਰਾਸਤ ਵਿੱਚ ਲੈ ਕੇ ਲੰਬੀ ਪੁੱਛਗਿੱਛ ਚੱਲੀ ਨਰਾਇਣ ਸਿੰਘ ਚੌੜਾ ਦੀ ਕਿ ਆਖਿਰ ਕੀ ਕਾਰਨ ਨੇ, ਕਿਉਂ ਗੋਲੀ ਚਲਾਈ ਹੈ, ਜੇਕਰ ਗੋਲੀ ਚਲਾਈ ਹੈ ਪਿਸਤੌਲ ਕਿੱਥੋਂ ਆਇਆ, ਇਸ ਦੇ ਪਿੱਛੇ ਕੋਈ ਹੋਰ ਸਾਜ਼ਿਸ਼ ਤਾਂ ਨਹੀਂ। ਤਾਂ ਤਮਾਮ ਬਹੁਤ ਲੰਬੀ ਚੌੜੀ ਨਰਾਇਣ ਸਿੰਘ ਚੌੜਾ ਦੀ ਜਿਹੜੀ ਪੁੱਛਗਿੱਛ ਹੋਈ, ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਾ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਜਿਹੜਾ ਵਾ ਭੇਜ ਦਿੱਤਾ ਗਿਆ। ਤਾਂ ਫਿਲਹਾਲ ਹੁਣ ਨਰਾਇਣ ਸਿੰਘ ਚੌੜਾ ਨੂੰ ਬੀਤੇ ਦਿਨ ਜਿਹੜਾ ਵਾ ਉਹ ਅਦਾਲਤ ਵੱਲੋਂ ਜਿਹੜਾ ਵਾ ਉਹ ਜ਼ਮਾਨਤ ਮਿਲ ਚੁੱਕੀ ਹੈ।
ਜੀ
ਜ਼ਮਾਨਤ ਮਿਲਣ ਤੋਂ ਬਾਅਦ ਜਦੋਂ ਨਰਾਇਣ ਸਿੰਘ ਚੌੜਾ ਜਦੋਂ ਬਾਹਰ ਨਿਕਲੇ ਨੇ ਜੇਲ੍ਹ ਤੋਂ, ਤਾਂ ਉਹਨਾਂ ਦੇ ਜਿਹੜੇ ਸਮਰਥਕ ਸੀ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਸੀ ਜਾਂ ਉਹਨਾਂ ਦੇ ਜਿਹੜੇ ਵਕੀਲ ਸੀ, ਉਹਨਾਂ ਵੱਲੋਂ ਨਰਾਇਣ ਸਿੰਘ ਚੌੜਾ ਦਾ ਜਿਹੜਾ ਵਾ ਉਹ ਸਵਾਗਤ ਕੀਤਾ ਗਿਆ। ਸਵਾਗਤ ਕਰਨ ਤੋਂ ਉਪਰੰਤ ਨਰਾਇਣ ਸਿੰਘ ਚੌੜਾ ਨੇ ਖਾਸ ਤੌਰ ਤੇ ਜਿਹੜਾ ਗੱਲਬਾਤ ਕੀਤੀ। ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਉਹ ਉਹ ਸਮੁੱਚੇ ਜਿਹੜਾ ਸਿੱਖ ਕੌਮ ਹੈ ਉਸ ਦਾ ਧੰਨਵਾਦ ਕਰਦੇ ਨੇ ਜਿਨ੍ਹਾਂ ਨੇ ਉਹਨਾਂ ਦੀ ਸਲਾਮਤੀ ਵਾਸਤੇ ਦੁਆ ਕੀਤੀ ਹੈ। ਤਾਂ ਸਿੱਖ ਜਗਤ ਦਾ ਜਿਹੜਾ ਉਹਨਾਂ ਨੂੰ ਸਾਥ ਮਿਲਿਆ ਹੈ, ਵਕੀਲਾਂ ਨੇ ਜਿਹੜੀ ਉਹਨਾਂ ਦੀ ਜਿਹੜੀ ਜਜਮੈਂਟ ਵਾਸਤੇ ਭੂਮਿਕਾ ਨਿਭਾਈ ਹੈ, ਤਾਂ ਜੱਜ ਜੱਜ ਸਾਹਿਬਾਨ ਦਾ ਜਿਹੜਾ ਲੀਗਲ ਫੈਸਲਾ ਹੈ ਉਸ ਨੂੰ ਲੈ ਕੇ ਉਹਨਾਂ ਨੇ ਸਾਰਿਆਂ ਦਾ ਹੀ ਧੰਨਵਾਦ ਕੀਤਾ ਹੈ।
ਜੀ
ਤਾਂ ਕਿਤੇ ਨਾ ਕਿਤੇ ਨਰਾਇਣ ਸਿੰਘ ਚੌੜਾ ਦਾ ਇਹ ਵੀ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਦੋਂ ਅਕਾਲੀ ਸਰਕਾਰ ਸਮੇਂ ਜਿਹੜੀਆਂ ਜਿਹੜੀਆਂ ਗਲਤੀਆਂ ਹੋਈਆਂ ਸੀ, ਜਿਸ ਦੀ ਸਜ਼ਾ ਸੁਖਬੀਰ ਸਿੰਘ ਬਾਦਲ ਨੂੰ ਮਿਲੀ ਸੀ, ਤਾਂ ਉਹ ਸਜ਼ਾ ਜਿਹੜੀ ਸੀ ਉਹ ਸਹੀ ਤਰੀਕੇ ਦੇ ਨਾਲ ਨਹੀਂ ਭੁਗਤ ਰਹੇ ਸੀ, ਸਹੀ ਤਰੀਕੇ ਦੇ ਨਾਲ ਉਹਨਾਂ ਨੇ ਨਹੀਂ ਮੰਨੀ, ਜਿਸ ਦੇ ਚੱਲਦੇ ਉਹਨਾਂ ਨੂੰ ਰੋਸ ਸੀ ਤੇ ਜਿਸ ਦੇ ਮਜਬੂਰੀ 'ਚ ਹੀ ਰੋਸ ਦੇ ਵਿੱਚ ਹੀ ਉਹਨਾਂ ਵੱਲੋਂ ਜਿਹੜਾ ਵਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਹ ਗੋਲੀ ਚਲਾਈ ਗਈ ਸੀ।
ਜੀ
ਹਾਲਾਂਕਿ ਹੁਣ ਨਰਾਇਣ ਸਿੰਘ ਚੌੜਾ ਨੂੰ ਜਿਹੜੀ ਵਾ ਜ਼ਮਾਨਤ ਮਿਲ ਚੁੱਕੀ ਹੈ, ਪਰ ਫਿਲਹਾਲ ਜਿਹੜਾ ਵਾ ਲਗਾਤਾਰ ਨਰਾਇਣ ਸਿੰਘ ਚੌੜਾ ਦਾ ਸਿੱਖ ਭਾਈਚਾਰੇ ਵੱਲੋਂ ਜਿਹੜਾ ਵਾ ਉਹ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਨਰਾਇਣ ਸਿੰਘ ਚੌੜਾ ਵੀ ਜਿਹੜਾ ਵਾ ਸਿੱਖ ਭਾਈਚਾਰੇ ਦਾ ਧੰਨਵਾਦ ਕਰਦੇ ਹੋਏ ਜਿਹੜਾ ਵਾ ਨਜ਼ਰ ਆ ਰਹੇ ਨੇ। ਜੀ ਪੁਸ਼ਪਾ।
ਜੀ ਪੰਕਜ, ਪਰ ਤੁਸੀਂ ਇਹ ਦੇਖੋ ਕਿ ਤਿੰਨ ਸੌ ਸੱਤ ਦਾ ਇਹ ਮਾਮਲਾ ਹੈ, ਹੱਤਿਆ ਦੀ ਕੋਸ਼ਿਸ਼ ਦਾ ਇਹ ਮਾਮਲਾ ਹੈ। ਤਿੰਨ ਮਹੀਨੇ, ਪੌਣੇ ਤਿੰਨ ਮਹੀਨੇ, ਜਿੰਨੇ ਵੀ ਦਿਨ ਉਹ ਹਿਰਾਸਤ ਦੇ ਵਿੱਚ ਰਹੇ, ਉਸ ਤੋਂ ਬਾਅਦ ਹੁਣ ਉਹਨਾਂ ਨੂੰ ਛੱਡ ਦਿੱਤਾ ਗਿਆ ਹੈ, ਜ਼ਮਾਨਤ ਮਿਲ ਗਈ ਹੈ। ਇੰਨੀ ਆਸਾਨੀ ਦੇ ਨਾਲ, ਇਸ ਤਰੀਕੇ ਨਾਲ ਜ਼ਮਾਨਤ ਕਿਵੇਂ ਮਿਲੀ? ਤੇ ਨਾਲ ਦੀ ਨਾਲ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹਨਾਂ ਦੇ ਵੱਲੋਂ ਜਦੋਂ ਇਹ ਕੇਸ ਚੱਲ ਰਿਹਾ ਸੀ ਤੇ ਕੋਰਟ ਦੇ ਵਿੱਚ ਕੋਈ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੇਸ਼ ਨਹੀਂ ਹੋਇਆ, ਇਸ ਕਰਕੇ ਕੀ ਇਹਨਾਂ ਨੂੰ ਛੇਤੀ ਛੱਡ ਦਿੱਤਾ ਗਿਆ ਹੈ, ਜ਼ਮਾਨਤ ਮਿਲ ਗਈ ਹੈ?
ਆ ਬਿਲਕੁਲ, ਦੇਖੋ ਇਹ ਵੀ ਕਾਰਨ ਹੋ ਸਕਦਾ, ਪਰ ਜਿਸ ਤਰੀਕੇ ਦੇ ਨਾਲ ਜਦੋਂ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਗਿਆ ਸੀ, ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੀ ਲੰਬੀ ਚੌੜੀ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਗਈ ਸੀ, ਤਾਂ ਕਿਤੇ ਨਾ ਕਿਤੇ ਜਿਹੜਾ ਵਾ ਉਹ ਪੁਲਿਸ ਕਿਹਾ ਜਾ ਸਕਦਾ ਹੈ ਕਿ ਪੁਲਿਸ ਕੋਈ ਠੋਸ ਸਬੂਤ ਜਿਹੜਾ ਵਾ ਉਹ ਪੇਸ਼ ਨਹੀਂ ਕਰ ਪਾਈ ਨਰਾਇਣ ਸਿੰਘ ਚੌੜਾ ਦੇ ਸਬੰਧ ਵਿੱਚ, ਜਿਸ ਦੇ ਚੱਲਦੇ ਜਿਹੜਾ ਵਾ ਅਦਾਲਤ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਵਾ ਉਹ ਜ਼ਮਾਨਤ ਦਿੱਤੀ ਗਈ ਹੈ। ਕਿਉਂਕਿ ਅਕਸਰ ਹੀ ਜਿਸ ਤਰੀਕੇ ਦੇ ਨਾਲ ਜਦੋਂ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਵਾ ਉਹਨਾਂ ਦਾ ਰਿਮਾਂਡ ਲਿਆ ਜਾਂਦਾ ਸੀ, ਤਾਂ ਉਸ ਸਮੇਂ ਵੀ ਜਿਹੜਾ ਅੰਮ੍ਰਿਤਸਰ ਪੁਲਿਸ ਹੈ ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਦਾਅਵੇ ਕਰਕੇ ਕੋਰਟ ਦੇ ਅੱਗੇ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ ਜਾਂਦਾ ਸੀ ਕਿ ਹੁਣ ਇਸ ਚੀਜ਼ ਬਾਰੇ ਪੁੱਛਗਿੱਛ ਕਰਨੀ ਹੈ।
ਜੀ
ਇੱਕ ਟਾਈਮ ਇੱਕ ਸਮੇਂ ਇਹ ਵੀ ਪੁਲਿਸ ਵੱਲੋਂ ਕਿਹਾ ਗਿਆ ਸੀ ਕਿ ਸਰਹੱਦੀ ਖੇਤਰ ਦੇ ਵਿੱਚੋਂ ਜਿਹੜਾ ਵਾ ਰਿਕਵਰੀ ਕਰਕੇ ਲਾਉਣੀ ਹੈ, ਪਰ ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਨਹੀਂ ਹੋਈ। ਪਰ ਜਿਸ ਤਰੀਕੇ ਦੇ ਨਾਲ ਕਿਹਾ ਜਾ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਵੀ ਪੇਸ਼ ਨਹੀਂ ਹੋਏ, ਤਾਂ ਕਿਤੇ ਨਾ ਕਿਤੇ ਪੁਲਿਸ ਵੀ ਕੋਈ ਠੋਸ ਸਬੂਤ ਜਿਹੜਾ ਨਰਾਇਣ ਸਿੰਘ ਚੌੜਾ ਦੇ ਸਬੰਧ ਦੇ ਵਿੱਚ ਅਦਾਲਤ ਵਿੱਚ ਪੇਸ਼ ਨਹੀਂ ਕਰ ਪਾਈ, ਜਿਸ ਦੇ ਚੱਲਦੇ ਹੀ ਜਿਹੜਾ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਵਾ ਉਹ ਜਿਹੜੀ ਜ਼ਮਾਨਤ ਜਿਹੜੀ ਆ ਉਹ ਮਿਲੀ ਹੈ। ਜੀ ਪੁਸ਼ਪਾ।
ਜੀ ਪੰਕਜ, ਇਹਨਾਂ ਦੀ ਜ਼ਮਾਨਤ ਤੋਂ ਬਾਅਦ ਕੀ ਸੁਖਬੀਰ ਬਾਦਲ ਦਾ ਕੋਈ ਹਲੇ ਤੱਕ ਬਿਆਨ ਸਾਹਮਣੇ ਆਇਆ ਹੈ ਜਾਂ ਫਿਰ ਉਹਨਾਂ ਦੀ ਪਾਰਟੀ ਦੇ ਵਿੱਚੋਂ ਕਿਸੇ ਦਾ ਬਿਆਨ ਸਾਹਮਣੇ ਆਇਆ, ਕਿਸੇ ਲੀਡਰ ਦਾ?
ਬਿਲਕੁਲ, ਦੇਖੋ, ਨਰਾਇਣ ਸਿੰਘ ਚੌੜਾ ਨੂੰ ਜਦੋਂ ਤੋਂ ਹੀ ਬੀਤੇ ਕੱਲ੍ਹ ਤੋਂ ਜਿਸ ਤਰੀਕੇ ਨਾਲ ਜ਼ਮਾਨਤ ਮਿਲਣ ਤੋਂ ਬਾਅਦ ਉਹ ਜੇਲ੍ਹ ਵਿੱਚੋਂ ਰਿਹਾ ਹੋਏ, ਪਰ ਫਿਲਹਾਲ ਕਿਸੇ ਤਰ੍ਹਾਂ ਦਾ ਵੀ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਆਗੂ ਵੱਲੋਂ ਇਸ ਚੀਜ਼ ਦੇ ਉੱਤੇ ਕੋਈ ਵੀ ਆਪਣੀ ਪ੍ਰਤੀਕਿਰਿਆ ਨਹੀਂ ਦਿੱਤੀ ਗਈ, ਨਾ ਹੀ ਸੁਖਬੀਰ ਸਿੰਘ ਬਾਦਲ ਵੱਲੋਂ ਕਿਸੇ ਤਰ੍ਹਾਂ ਦਾ ਇਸ ਦੇ ਉੱਤੇ ਜਿਹੜਾ ਵਾ ਉਹ ਬਿਆਨ ਦਿੱਤਾ ਗਿਆ ਹੈ, ਨਾ ਹੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ। ਪਰ ਫਿਲਹਾਲ ਇਹ ਦੇਖਣਾ ਅਹਿਮ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਉਹ ਨਰਾਇਣ ਸਿੰਘ ਚੌੜਾ ਨੂੰ ਜਿਹੜੀ ਜ਼ਮਾਨਤ ਮਿਲੀ ਹੈ, ਜਿਹੜੇ ਜੇਲ੍ਹ ਦੇ ਵਿੱਚ ਉਹ ਰਿਹਾ ਹੋਏ ਨੇ, ਜਿਹੜਾ ਉਸ ਦੇ ਉੱਤੇ ਕਿਸ ਤਰ੍ਹਾਂ ਦੀ ਕੋਈ ਟਿੱਪਣੀ ਕਰਦੇ ਨੇ ਜਾਂ ਨਹੀਂ ਕਰਦੇ, ਇਹ ਦੇਖਣਾ ਆਉਣ ਵਾਲੇ ਸਮੇਂ ਵਿੱਚ ਅਹਿਮ ਹੋਵੇਗਾ।
ਜੀ ਜੀ
ਪਰ ਫਿਲਹਾਲ ਕਿਸੇ ਤਰ੍ਹਾਂ ਦਾ ਵੀ ਨਰਾਇਣ ਸਿੰਘ ਚੌੜਾ ਦੀ ਜ਼ਮਾਨਤ ਦੇ ਉੱਤੇ ਵਿਰੋਧ ਜਿਹੜਾ ਵਾ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਵਾ ਉਹ ਨਹੀਂ ਕੀਤਾ ਗਿਆ। ਜੀ ਪੁਸ਼ਪਾ।
ਠੀਕ ਹੈ ਪੰਕਜ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ।
ਦਾ ਸਾਥ, ਵਕੀਲਾਂ ਦੀ ਭੂਮਿਕਾ ਤੇ ਜੱਜ ਦਾ ਲੀਗਲ ਫੈਸਲਾ,
ਜੀ।
ਇਹ ਪੰਥ ਦੀ ਜਿੱਤ ਆ।
ਅਕਾਲੀ ਦਲ ਦਾ ਕਹਿਣਾ ਹੈ ਕਿ ਸਰਕਾਰ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ ਉਹ ਸਹੀ ਨਹੀਂ ਕੀਤੀ, ਤਾਂ ਚੌੜਾ ਸਾਹਿਬ ਨੂੰ ਕਹਿੰਦੇ ਜ਼ਮਾਨਤ ਮਿਲ ਗਈ ਜੀ।
ਜਦੋਂ ਇਹਨਾਂ ਨੇ ਮੇਰੇ ਤੇ ਐਫ ਆਈ ਆਰ ਦਰਜ ਕੀਤੀਆਂ, ਮੈਨੂੰ ਤੇ ਉਦੋਂ ਵੀ ਜ਼ਮਾਨਤਾਂ ਮਿਲ ਗਈਆਂ, ਮੈਂ ਬਰੀ ਹੋਇਆ। ਇਹਨਾਂ ਦੇ ਪਾਏ ਕੇਸਾਂ ਸਾਰਿਆਂ ਵਿੱਚੋਂ ਮੈਂ ਬਾਇੱਜ਼ਤ ਬਰੀ ਹੋਇਆ।
ਜੀ। ਉਸ ਦਿਨ ਦੀ ਗੱਲ ਕੀਤੀ ਜਾਵੇ ਤਾਂ ਕੀ ਘਰੋਂ ਸੋਚ ਕੇ ਗਏ ਸੀ ਤੁਸੀਂ ਜੀ, ਜਾਂ ਉੱਥੇ ਜਾ ਕੇ ਮਨ ਬਣਿਆ? ਥੋੜਾ ਜਿਹਾ ਬਰੀਫ ਕਰ ਦਿਓ।
ਵੇਖੋ, ਇਹ ਮਨ ਮੇਰਾ ਨਹੀਂ, ਇਹ ਪੂਰੇ ਸਿੱਖ ਜਗਤ ਦਾ ਮਨ ਆ।
ਜੀ ਜੀ
ਕਹਿੰਦੇ ਸਾਜ਼ਿਸ਼ ਹੈ ਜੀ, ਸਾਜ਼ਿਸ਼ ਦੇ ਤਹਿਤ ਕੀਤਾ ਕੰਮ।
ਇਹ ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ, ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ।
ਕਿਹਦੀ ਸਾਜ਼ਿਸ਼ ਆ? ਪ੍ਰਗਟਾਵਾ। ਕਿਹਦੀ ਸਾਜ਼ਿਸ਼ ਆ? ਕਿਹੜੇ? ਮੇਰਾ ਨਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ,
ਜੀ
ਗੁਰੂ ਪੰਥ ਨੂੰ ਸਮਰਪਿਤ ਹਾਂ, ਦਸਮ ਪਾਤਸ਼ਾਹ ਦੇ ਉਪਦੇਸ਼ਾਂ ਦੇ ਉੱਤੇ ਚੱਲਣ ਦਾ ਯਤਨ ਕਰਨੇ ਆ।
ਜੀ। ਕੀ ਮੰਨਦੇ ਹੋ ਕਿ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ ਉਹਦੀ ਸਜ਼ਾ ਨਹੀਂ ਪ੍ਰੋਪਰ ਤੌਰ ਤੇ ਨਿਭਾਈ, ਤਾਂ ਐਡਾ ਵੱਡਾ ਕਦਮ ਚੁੱਕਿਆ ਜੀ?
ਉਹਨੇ ਤਾਂ ਸਜ਼ਾ ਮੰਨੀ ਨਹੀਂ, ਸਜ਼ਾ ਨਹੀਂ ਤਨਖਾਹ, ਉਹਨੇ ਤੇ ਮੰਨੀ ਨਹੀਂ, ਉਹ ਤੇ ਮੁੱਕਰ ਗਿਆ ਉਹਦੇ ਤੋਂ ਵੀ।
ਜੀ ਜੀ ਜੀ
ਬਾਕੀ ਆ ਵਕੀਲ ਸਾਹਿਬ ਤੋਂ ਪੁੱਛ ਲਓ, ਮਾਝਪੁਰ ਸਾਹਿਬ ਤੋਂ।
ਠੀਕ ਹੈ ਜੀ। ਸੋ ਇੰਨੀ ਦੇਰ ਬਾਅਦ ਜ਼ਮਾਨਤ ਮਿਲੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜ਼ਮਾਨਤ ਬਹੁਤ ਲੇਟ ਮਿਲੀ ਆ। ਇਹੋ ਜਿਹੇ ਛੋਟੇ-ਮੋਟੇ ਕੇਸਾਂ ਦੇ ਵਿੱਚ ਹਫ਼ਤੇ ਦਸਾਂ ਦਿਨਾਂ 'ਚ ਜ਼ਮਾਨਤ ਮਿਲਦੀ ਆ।
ਜਿਹੜਾ ਅਕਾਲੀ ਦਲ ਨੇ ਇਲਜ਼ਾਮ ਲਗਾਇਆ ਜੀ?
ਉਹ ਦੇਖੋ, ਅਕਾਲੀ ਦਲ ਤਾਂ ਹੈ ਹੀ ਨਹੀਂ ਹੁਣ, ਉਹ ਤਾਂ ਅਕਾਲੀ ਅਕਾਲੀ ਦਲ ਦਲ ਹੀ ਆ ਉਹ। ਉਹ ਹੁਣ ਐਵੇਂ ਅੱਕੀ ਪਲਾਈ ਹੱਥ ਮਾਰਦੇ ਆ। ਜਿਹੜਾ ਉਹਨਾਂ ਦਾ ਬੁਲਾਰਾ ਅਰਸ਼ਦੀਪ ਕਲੇਰ, ਉਹ ਕੱਲ੍ਹ ਦਾ ਮੀਡੀਆ ਦੇ ਉੱਤੇ ਬੋਲਣ ਡਿਆ। ਉਹਨੂੰ ਕਹਾ ਤੂੰ ਵਕੀਲ ਆ, ਜੇ ਤੈਨੂੰ ਇਤਰਾਜ਼ ਸੀ ਤੇ ਕੰਟੈਸਟ ਕਰਦਾ ਬੇਲ ਆ ਕੇ, ਵਿਕਟਮ ਵੱਲੋਂ ਵਕੀਲ ਖੜਾ ਹੁੰਦਾ। ਉਹ ਮੀਡੀਏ ਦੇ ਵਿੱਚ ਬਹਿ ਕੇ ਗੱਲਾਂ ਕਰਨੀਆਂ ਵੀ ਅਦਾਲਤ ਨੇ ਜ਼ਮਾਨਤ ਦੇ ਦਿੱਤੀ। ਉਹਨੂੰ ਪੁੱਛੇ, ਤੇਰਾ ਪਿਓ ਵੀ ਕਲੇਰ ਵੱਡਾ ਵਕੀਲ ਸੀਗਾ, ਉਹਨੂੰ ਪੁੱਛ ਵੀ ਇਹਨਾਂ ਕੇਸਾਂ ਦੀਆਂ ਜ਼ਮਾਨਤਾਂ ਕਿਵੇਂ ਮਿਲਦੀਆਂ ਹੁੰਦੀਆਂ। ਅਦਾਲਤ ਦਾ ਪ੍ਰੋਸੈਸ ਆ, ਤੁਸੀਂ ਵਕੀਲ ਹੋ, ਅਦਾਲਤ ਦੇ ਫੈਸਲੇ ਦਾ ਜਿਹੜਾ ਸਨਮਾਨ ਕਰੋ।
ਦੂਜੀ ਗੱਲ, ਅਰਸ਼ਦੀਪ ਕਲੇਰ ਦਾ ਪਿਓ ਕਲੇਰ, ਜਿਹੜਾ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦਾ ਵੀ ਚੇਅਰਮੈਨ ਰਿਹਾ, ਉਹਨੂੰ ਪੁੱਛੋ ਵੀ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਦੇ ਕਿੰਨੇ ਸੈਂਕੜੇ ਪੁਲਿਸ ਵਾਲਿਆਂ ਨੂੰ ਕਤਲ ਦੇ ਕੇਸਾਂ 'ਚ ਨੌਜਵਾਨਾਂ 'ਚ ਬਾਹਰੋਂ ਬਾਹਰ ਜ਼ਮਾਨਤਾਂ ਦਵਾਈਆਂ, ਤੇ ਇੱਕ ਹਵਾ 'ਚ ਚੱਲੀ ਹੋਈ ਗੋਲੀ ਨੂੰ ਜਿਹੜਾ ਨੋ ਇੰਜਰੀ ਕੇਸ ਦੇ ਵਿੱਚ ਇੱਕ ਸੱਤਰ ਸਾਲ ਦੇ ਬਜ਼ੁਰਗ ਨੂੰ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਜ਼ਮਾਨਤ ਕਿਉਂ ਮਿਲ ਗਈ? ਆਪ ਤਾਂ ਤੁਸੀਂ ਕਤਲਾਂ ਦੇ ਨੌਜਵਾਨਾਂ ਦੇ ਕੇਸਾਂ 'ਚ ਪੁਲਿਸ ਵਾਲਿਆਂ ਨੂੰ ਸੈਂਕੜਿਆਂ ਨੂੰ ਬਾਹਰੋਂ ਬਾਹਰ ਦਿੱਤੀਆਂ। ਜਸਵੰਤ ਸਿੰਘ ਖਾਲੜੇ ਦੇ ਕੇਸ ਉਹਨਾਂ ਨੇ ਸੁਮੇਧ ਸੈਣੀ ਦਾ ਅਰਸ਼ਦੀਪ ਵਕੀ ਕਲੇਰ ਦਾ ਵਕਾਲਤਨਾਮਾ ਲੱਗਾ ਹੋਇਆ। ਤੁਸੀਂ ਤਾਂ ਕਾਤਲਾਂ ਦੇ ਭਾਈਵਾਲ ਹੋ, ਤੇ ਤੁਸੀਂ ਕਾਤਲਾਂ ਦੇ ਜਿਹੜਾ ਇੱਕ ਫੰਡ ਬਣਾਇਆ ਸੀ ਬਾਦਲ ਨੇ ਪੁਲਿਸ ਵਾਲਿਆਂ ਦੇ ਕੇਸ ਲੜਨ ਵਾਸਤੇ, ਕਰੋੜਾਂ ਰੁਪਈਆਂ ਦਾ ਫੰਡ ਬਣਾਇਆ, ਉਹਦੇ ਵਿੱਚੋਂ ਹੀ ਪਰਵਰਿਸ਼ ਹੋਈ ਆ ਅਰਸ਼ਦੀਪ ਕਲੇਰ ਦਾ ਪਿਓ 'ਚ, ਜੋ ਗੁਰੂ ਰਾਮਦਾਸ ਦੀ ਗੋਲਕ ਚੋਂ ਪੈਸੇ ਲੈ ਕੇ ਤੇ ਉਹਦੀ ਪਰਵਰਿਸ਼ ਉਹਨਾਂ ਪੁਲਿਸ ਵਾਲਿਆਂ ਦੇ ਕੇਸਾਂ ਦੀ ਹੋਈ ਆ। ਸੋ ਉਹ ਕੀ ਕਹਿੰਦੇ ਆ? ਉਹ ਪੰਥ ਵੱਲੋਂ ਤਾਂ ਵੀਹ ਸਾਲ ਪਹਿਲਾਂ ਹੀ, ਤੀਹ ਸਾਲ ਪਹਿਲਾਂ ਹੀ ਨਿਕਾਲ ਦਿੱਤੇ ਸੀ, ਪੰਜਾਬ ਦੇ ਲੋਕਾਂ ਨੇ ਵੀ ਨਿਕਾਲਤੇ, ਤੇ ਹੁਣ ਅਕਾਲੀ ਦਲ ਨਹੀਂ ਹੈਗਾ, ਉਹ ਸਕੂਟਰੀ ਪਾਰਟੀ ਆ, ਸਾਰੀ ਪਾਰਟੀ ਇੱਕ ਐਕਟਿਵਾ ਦੇ ਉੱਤੇ ਆ ਜਾਂਦੀ ਆ।